ਸਮਰਾਲਾ ਪੁਲਿਸ ਵੱਲੋਂ ਹੈਰੋਇਨ ਸਪਲਾਈ ਕਰਨ ਜਾ ਰਹੇ ਦੋ ਸਹੇਲੀਆਂ ਨੂੰ ਕਾਬੂ ਕਰਨ ਬਾਰੇ ਖਬਰ ਮਿਲੀ ਹੈ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸ ਐਚ ਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਕਿ ਸਮਰਾਲਾ ਪੁਲਿਸ ਐਸ ਐਸ ਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਅਤੇ ਡੀ ਐਸ ਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠ ਨਸ਼ਾ ਤਸਕਰਾਂ ਵਿਰੁੱਧ ਆਪਣੀ ਮੁਹਿੰਮ ਲਗਾਤਾਰ ਚਲਾ ਰਹੀ ਹੈ ਉਨ੍ਹਾਂ ਦੱਸਿਆ ਕਿ ਸਬ ਇੰਸਪੈਕਟਰ ਨਿਤਿਸ਼ ਚੌਧਰੀ ਪੁਲਿਸ ਪਾਰਟੀ ਦੇ ਨਾਲ ਹੇਡੋ ਚੌਂਕੀ ਦੇ ਸਾਹਮਣੇ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਜਾਂਚ ਕਰ ਰਹੀ ਸਨ ਇਸ ਦੌਰਾਨ ਦੋ ਲੜਕੀਆਂ ਲੁਧਿਆਣੇ ਵੱਲ ਆ ਰਹੀ ਇੱਕ ਬੱਸ ਤੋਂ ਹੇਟਾਂ ਉਤਰੀਆਂ ਅਤੇ ਤੇਜ਼ ਤੁਰਨ ਲੱਗੀਆਂ ਸ਼ੱਕ ਪੈਣ ਤੇ ਉਹਨਾਂ ਨੂੰ ਰੋਕਿਆ ਗਿਆ ਅਤੇ ਮਹਿਲਾ ਸਟਾਫ ਦੀ ਮਦਦ ਨਾਲ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ 60 ਗ੍ਰਾਮ ਹੈਰੋਇਨ ਬਰਾਮਦ ਹੋਈ ਜਿਸ ਤੇ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਕਹਿੰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਕਿ ਐਐਸਪੀ ਸਾਹਿਬ ਤੁਮਰਾੜਾ ਵਿੱਚ ਸਤੁਰੂ ਦੇ ਤੁਲਸਾਰ ਦੇ ਨੇੜੇ ਤੁਲਸੋਂ ਕੀ ਹੱਦੋਂ ਅਮਰੇ ਥਾਣਾ ਤੁਮਰਾੜਾ ਦੇ ਨੇੜੇ ਅਕਾਵਦੀ ਗਈ ਸੀ ਬਰਾਨੇ ਨੇ ਅਕਾਵਦੀ ਤੋਂ ਮੀਰੀਆਂੋਂ ਆਉਣ ਜਾਣ ਵਾਲੀਆਂ 3 ਕਲਾ ਦੀ ਟੈਕਿੰਗ ਕਰ ਰਹੀ ਸੀ ਇੱਕ ਬੱਸ ਲੁਧਿਆਣੇ ਤੋਂ ਜੀਗਰ ਨੂੰ ਕੰਦੂ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉੱਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਦੇਖੇ ਥੋੜੇ ਜਿ ਦੇ ਤੇਜ਼ ਤੇਜ਼ ਚੱਲਣ ਲੱਗੇ ਤਾਂ ਪੁਲਿਸ ਪੁਲਿਸ ਸ਼ੱਕ ਹੋ ਗਿਆ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥ ਆ ਜਾਂ ਕੋਈ ਗਲਤ ਚੀਜ਼ ਆ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਦੇ ਐਸ ਆਈ ਨਵੀਂ ਚੌਧਰੀ ਦੇ ਨਾਲ ਸਾਡੇ ਮਹਿਲਾ ਕਰਮਚਾਰੀਏ ਸੀ ਉਹਨਾਂ ਨੇ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਮੜਾ ਇਹ ਤੇਗੋ ਢੰਡਾ ਨੇ ਰਹਿਣ ਵਾਲੀ ਸੀ ਦੂਸਰੀ ਕੁੜੀ ਲੜਕੀ ਸੀ ਅਮਰਪ੍ਰੀਤ ਕੌਰ ਉਹਦਾ ਆਪਣੇ ਸੇਖਵਾ ਰੋੜ ਪਰਣਾਲੇ ਵੀ ਰਹਿਣ ਵਾਲੀ ਸੀ ਉਹਨਾਂ ਦੇ ਤਲਾਸ਼ੀ ਲਈ ਦੋਨੋਂ ਕੋਲੋਂ 60 ਗ੍ਰਾਮ ਐਰੋਡ ਗ੍ਰਾਮ ਕੋਈ ਪੜਾਈ ਕਰਦੀ ਨਹੀਂ ਸੀ ਜਾਂ ਕੀ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢ ਨਹੀਂ ਪੁੱਛੀ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇਹ ਤੇ ਕਮਰਾ ਲੈ ਕੇ ਮਹਾਲੀ ਰਹੇ ਰਹੇ ਦੇਖੋ ਉੱਥੇ ਗਲਤੀ ਕੰਮ ਕਰਦੀਆਂ ਨੇ ਠੰਡਾ ਕਰਦੀਆਂ ਨੇ ਫਿਰ ਉਹ ਤੇ ਹੈ ਨਹੀਂ ਆਪ ਜੀ ਸਹੀ ਇਹਨੇ ਦੂਸਰੋਂ ਆਪ ਵੀ ਚੀਨਰ ਮੀਲੀਮ ਲਾਪ ਇਹੀ ਆ ਜੀ ਇਧਰੋਂ ਫਰੋਟ ਸਾਈਡ ਵੱਲੋਂ ਫਿਰ ਉਹਨੂੰ ਲੈ ਕੇ ਆਉਣੀ ਤੇ ਚੰਡੀਗੜ੍ਹ ਵੱਲੋਂ ਕਿਤੇ ਵਗੇਤੀ ਨਹੀਂ ਤਾਂ ਮੁੱਢਲੀ ਗੱਲ ਜਾਇਆ ਚਾਹੁੰਦੇ ਨੇ ਜਿਹੜੇ ਆਪਣੇ ਡਾਕੂਲੇ ਕਰ ਲਏ ਕੰਮ ਕਰਦੇ ਨੇ ਕਿ ਕਿਹਦੇ ਨਾਲ ਕਰਾਉਂਦੇ ਬਿਲਕੁਲ ਜੀ ਸ਼ਰਤਾਂ ਵੀ ਪੂਰੀ ਕਰਦੀਆਂ ਨੇ ਕਿ ਪੈਸੇ ਵੀ ਕਮਾਉਂਦੀਆਂ ਨੇ ਜੀ ਯਾਦ ਹੈ ਕਿ ਤੁਸੀਂ ਹਾਂ ਜੀ ਇਹ ਦੋ ਲੜਕੀਆਂ ਆਪ ਵੀ ਹੈਰੋਨ ਕੀਦੀਆਂ ਨੇ ਕਿਹੜੀ ਚਲਾਉਂਦੇ ਨੇ ਮਾਮਲਾ ਅਗਲੀ ਇਹ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 85 ਐਨਵੀ ਸੈਕਟਰ ਥਾਣਾ ਪੈਂ सॉरी ਥਾਣਾ ਸਮਰਾਲਾ ਦਰਜ ਕਰਕੇ ਕੁੱਤੀ ਸ਼ੁਰੂ ਕਰ ਦਿੱਤੀ ਹੈ ਤੇ ਮੈਡਿਕ ਵੀ ਕੋਈ ਨਾ ਜਿੱਦੋਂ ਜਿਆਦਾ ਕੰਮ ਮੈਡਿਕ ਨੇ ਨੇ ਡੋਰੀਕੁਰੀਆ ਮੈਰਿਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੋਇਆ ਹੈ। ਫਲਾਪ ਹੋਇਆ। ਕਾਨੂੰਨੀ ਮਾਮਲਾ ਚੱਲ ਰਿਹਾ ਹੈ। ਅਜੇ ਮੋੜਲੀ ਕੁਝ ਕੇ ਚੱਲ ਰਹੀ ਆ। ਰਿਕਾਰਡ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ। ਜੇ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।